ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ NoorBoutique_1313 ਦੇ ਉੱਪਰ। I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਕਾਫੀ ਟਾਈਮ ਤੋਂ ਮੇਰੀਆਂ ਭੈਣਾਂ ਮੈਨੂੰ ਪੁੱਛ ਰਹੀਆਂ ਸੀ ਕਿ ਦੀਦੀ, ਤੁਸੀਂ ਤੀਆਂ ਦੀ ਤਰ੍ਹਾਂ ਕਰਵਾ ਚੌਥ ਦੇ ਉੱਪਰ ਵੀ ਕੋਈ ਆਫਰ ਦੇ ਰਹੇ ਹੋ ਜਾਂ ਨਹੀਂ? ਹਾਂਜੀ, ਆਪਾਂ ਇਹ ਆਫਰ ਬਿਲਕੁਲ ਜ਼ਰੂਰ ਦੇ ਰਹੇ ਹਾਂ ਜੀ, ਬਟ ਇਹ ਆਫਰ ਦੇ ਵਿੱਚ ਆਪਾਂ ਕੁਝ ਚੇਂਜ ਕੀਤਾ ਜੀ। ਉਹ ਚੇਂਜ ਕੀ ਹੈ ਜੀ? ਆਪਾਂ ਇਸ ਆਫਰ ਦੇ ਵਿੱਚ ਨਾ ਤਾਂ ਤੁਹਾਨੂੰ ਦੋ ਸੂਟ ਸਟਿਚ ਕਰਕੇ ਦਵਾਂਗੇ, ਨਾ ਤਿੰਨ ਸੂਟ ਸਟਿਚ ਕਰਕੇ ਦਵਾਂਗੇ, ਠੀਕ ਆ ਜੀ। ਆਪਾਂ ਜਸਟ ਤੁਹਾਨੂੰ ਦਵਾਂਗੇ ਜੀ, ਸਿੰਗਲ ਵਨ ਸੂਟ ਸਟਿਚ ਕਰਕੇ ਦਵਾਂਗੇ ਫੁੱਲ ਲਾਈਨਿੰਗ ਵਾਲਾ, ਬਟ ਉਹ ਸੂਟ ਹੋਣਾ ਚਾਹੀਦਾ ਜੀ ਸਿਰਫ ਕਰਵਾ ਚੌਥ ਤੇ ਵੀਅਰ ਕਰਨ ਵਾਲਾ ਹੀ ਸੂਟ ਹੋਣਾ ਚਾਹੀਦਾ, ਨਾ ਕਿ ਤੁਸੀਂ ਸਿੰਪਲ ਸੂਟ ਲੈ ਆਓ ਜਾਂ ਹੋਰ ਸੂਟ ਐਕਸਟਰਾ ਕਿ ਹੋਰ ਫੰਕਸ਼ਨ ਤੇ ਪਾਉਣ ਵਾਸਤੇ। ਉਹ ਸੂਟ ਸਿਰਫ ਕਰਵਾ ਚੌਥ ਵਾਸਤੇ ਹੀ ਹੋਵੇਗਾ ਜੀ। ਤਾਂ ਉਹ ਸੂਟ ਦੇ ਵਿੱਚ ਤੁਸੀਂ ਕੀ ਕੀ ਕਰਾ ਸਕਦੇ ਹੋ ਜੀ? ਉਹ ਸੂਟ ਦੇ ਵਿੱਚ ਤੁਸੀਂ ਫੁੱਲ ਡਿਜ਼ਾਈਨਿੰਗ ਕਰਵਾ ਸਕਦੇ ਹੋ, ਤੁਸੀਂ ਫਰੋਕ ਸੂਟ ਬਣਵਾ ਸਕਦੇ ਹੋ, ਤੁਸੀਂ ਲਹਿੰਗਾ ਬਣਵਾ ਸਕਦੇ ਹੋ, ਤੁਸੀਂ ਫੁੱਲ ਡਿਜ਼ਾਈਨਿੰਗ ਜਿੱਦਾਂ ਦੀ ਵੀ ਤੁਹਾਨੂੰ ਪਸੰਦ ਹੈ ਜੀ, ਉਹ ਆਪਾਂ ਤੁਹਾਨੂੰ 500 ਦੇ ਵਿੱਚ ਹੀ ਕਰਕੇ ਦੇਵਾਂਗੇ। ਉਹ ਸੂਟ ਤੁਹਾਡਾ ਲਾਈਨਿੰਗ ਵਾਲਾ ਹੋਵੇ ਜਾਂ ਤੁਹਾਡਾ ਸਿੰਪਲ ਹੋਵੇ, ਬਟ ਉਹ ਸੂਟ ਤੁਹਾਡਾ ਸਿਰਫ ਕਰਵਾ ਚੌਥ ਤੇ ਵੀਅਰ ਕਰਨ ਵਾਲਾ ਹੋਣਾ ਚਾਹੀਦਾ ਜੀ। ਔਰ ਇਹ ਸੂਟ ਆ ਜਿਹੜਾ ਜੀ, ਆਪਾਂ ਤੁਹਾਨੂੰ ਕਰਵਾ ਚੌਥ ਤੋਂ ਸਿਰਫ ਇੱਕ ਦਿਨ ਪਹਿਲਾਂ ਹੀ ਦੇਵਾਂਗੇ ਜੀ। ਔਰ ਜਿਹੜੀ ਮੇਰੀ ਭੈਣ ਕਰਵਾ ਚੌਥ ਤੋਂ ਨੈਕਸਟ ਡੇ ਇਹ ਸੂਟ ਲੈ ਕੇ ਜਾਵੇਗੀ, ਤਾਂ ਉਸ ਤੋਂ ਸਟਿਚਿੰਗ ਫੁੱਲ ਲਈ ਜਾਵੇਗੀ ਜੀ ਇਹ। ਹਾਂਜੀ, ਤਾਂ ਜਿਹੜੀ ਮੇਰੀ ਭੈਣ ਇਹ ਸੂਟ ਕਰਵਾ ਚੌਥ ਤੋਂ ਨੈਕਸਟ ਡੇ ਲੈ ਕੇ ਜਾਵੇਗੀ ਜੀ, ਉਸ ਤੋਂ ਆਪਾਂ ਇਹ ਜਿਹੜੀ ਹੈ ਸਟਿਚਿੰਗ ਹੈ ਉਹ ਫੁੱਲ ਲਵਾਂਗੇ ਜੀ, ਕਿਉਂਕਿ ਇਹ ਆਫਰ ਆਪਾਂ ਦੇਣ ਜਾ ਰਹੇ ਹਾਂ ਸਿਰਫ ਔਰ ਸਿਰਫ ਕਰਵਾ ਚੌਥ ਵਾਸਤੇ, ਹੋਰ ਕਿਸੇ ਫੰਕਸ਼ਨ ਵਾਸਤੇ ਨਹੀਂ ਦੇ ਰਹੇ ਜੀ। ਸੋ ਮੇਰੀਆਂ ਭੈਣਾਂ ਮੇਰੀ ਇਸ ਗੱਲ ਨੂੰ ਸਮਝਣ ਪਲੀਜ਼, ਔਰ ਇਹਨੂੰ ਪਲੀਜ਼ ਥੋੜ੍ਹਾ ਇਹ ਵੀਡੀਓ ਨੂੰ ਥੋੜ੍ਹਾ ਧਿਆਨ ਨਾਲ ਸੁਣਨ, ਕਿਉਂਕਿ ਪਿਛਲੀ ਵਾਰੀ ਜੋ ਆਫਰ ਦਿੱਤੀ ਸੀ ਉਹ ਆਪਾਂ ਲਿਖ ਕੇ ਦਿੱਤੀ ਸੀ, ਤਾਂ ਉਹ ਮੇਰੀਆਂ ਭੈਣਾਂ ਥੋੜ੍ਹਾ ਕਨਫਿਊਜ਼ ਹੋ ਗਈਆਂ ਸਨ ਕਿ ਤਿੰਨ ਸੂਟਾਂ ਦੇ ਵਿੱਚੋਂ ਅਸੀਂ ਸਿੰਪਲ ਵੀ ਸਟਿਚ ਕਰਵਾ ਸਕਦੇ ਹਾਂ, ਲਾਈਨਿੰਗ ਵਾਲਾ ਵੀ ਕਰਵਾ ਸਕਦੇ ਹਾਂ, ਬਟ ਉਹ ਆਫਰ ਐਦਾਂ ਨਹੀਂ ਦਿੱਤੀ ਹੋਈ ਸੀ ਜੀ। ਉਹ ਸਿਰਫ ਅਗਰ ਤੁਸੀਂ ਤਿੰਨ ਸੂਟ ਸਿੰਪਲ ਕਰਵਾਉਂਦੇ ਸੀ ਤਾਂ ਇੱਕ ਫ੍ਰੀ ਸੀ ਜੀ, ਅਗਰ ਤੁਸੀਂ ਤਿੰਨ ਲਾਈਨਿੰਗ ਵਾਲੇ ਕਰਵਾਉਂਦੇ ਸੀ ਤਾਂ ਫ੍ਰੀ ਸੀ ਜੀ। ਸੋ ਚਲੋ, ਉਹ ਟਾਈਮ ਤਾਂ ਆਪਣਾ ਗਿਆ ਲੰਘ, ਠੀਕ ਹੈ ਜੀ। ਹੁਣ ਇਸ ਆਫਰ ਦਾ ਅਗਰ ਤੁਸੀਂ ਫਾਇਦਾ ਚੱਕਣਾ ਚਾਹੁੰਦੇ ਹੋ ਤਾਂ ਪਲੀਜ਼ ਜਲਦੀ ਤੋਂ ਜਲਦੀ ਮੈਨੂੰ ਆਪਣਾ ਕਰਵਾ ਚੌਥ ਵਾਲਾ ਸੂਟ ਦੇ ਕੇ ਜਾਓ ਜੀ, ਤਾਂ ਕਿ ਮੈਂ ਜਲਦੀ ਜਲਦੀ ਤੁਹਾਡਾ ਸੂਟ ਸਟਿਚ ਕਰ ਸਕਾਂ ਔਰ ਤੁਸੀਂ ਕਰਵਾ ਚੌਥ ਤੇ ਵੀਅਰ ਕਰ ਸਕੋ। ਔਰ ਇੱਕ ਲਾਸਟ ਗੱਲ ਜੀ, ਜੋ ਵੀ ਸੂਟ ਤੁਸੀਂ ਸਟਿਚ ਕਰਵਾ ਕੇ ਲੈ ਕੇ ਜਾਓਗੇ ਜੀ, ਤਾਂ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਜੀ, ਉਸ ਸੂਟ ਦੀ ਪਿਕ ਤੁਸੀਂ ਮੈਨੂੰ ਕਰਵਾ ਚੌਥ ਵਾਲੇ ਦਿਨ ਦੀ ਜ਼ਰੂਰ ਸੈਂਡ ਕਰਿਓ ਜੀ, ਕਿਉਂਕਿ ਇਸ ਚੀਜ਼ ਨਾਲ ਆਪਾਂ ਨੂੰ ਵੀ ਹੌਸਲਾ ਮਿਲਦਾ ਔਰ ਨੈਕਸਟ ਟਾਈਮ ਵੀ ਤੁਸੀਂ ਇਸ ਤੋਂ ਵੀ ਅੱਛੀ ਆਫਰ ਦਾ ਫਾਇਦਾ ਲੈ ਸਕੋਗੇ। ਜੋ ਮੇਰੀ ਭੈਣ ਇਸ ਤਰੀਕੇ ਨਾਲ ਨਹੀਂ ਚੱਲੇਗੀ, ਤਾਂ ਮੇਬੀ ਆਪਾਂ ਉਸ ਨੂੰ ਨੈਕਸਟ ਆਫਰ ਦੇ ਵਿੱਚ ਸ਼ਾਮਿਲ ਨਾ ਕਰੀਏ ਜੀ। ਸੋ ਪਲੀਜ਼ ਇਸ ਚੀਜ਼ ਨੂੰ ਫੋਲੋ ਜ਼ਰੂਰ ਕਰਿਓ। ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਔਰ ਲਾਈਕ, ਸ਼ੇਅਰ ਔਰ ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ। ਬਹੁਤ ਮਿਹਰਬਾਨੀ ਹੋਏਗੀ। So thank you, bye bye.